ਸਿਆਸੀ ਆਧਾਰ ਤੇ ਕੀਤੀ ਬਦਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦਾ ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਅਫਸਰਸ਼ਾਹੀ ਪੂੰਜੀਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰ ਮੁਰਦਾਬਾਦ। ਬਾਊ ਰਜੇਸ਼ ਦੀ ਕੀਤੀ ਬਦਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਹ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਖਹਿਣ ਲੋਕਾਂ ਨਾਲ ਖਹਿਣ ਵਾਲੀਆਂ ਸਰਕਾਰਾਂ ਮੁਰਦਾਬਾਦ, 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 ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਆਪ ਦੇ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਭੋਆ ਦੀ ਸਰਹੱਦੀ ਇਲਾਕੇ ਦੀ। ਦੱਸਦੇ ਇੱਕ ਵਾਰ ਫਿਰ ਇੱਧਰ ਜਿਹੜਾ ਅ, ਲੋਕਾਂ ਵੱਲੋਂ ਜਿਹੜਾ ਮੁਲਾਜ਼ਮਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ। ਦੱਸਦੇ ਕਿ ਆਏ ਦਿਨ ਜਿਹੜਾ ਜਿਹੜੀ ਪੰਜਾਬ ਦੀ ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਉਹਨਾਂ ਦੇ ਖਿਲਾਫ ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਵੱਲੋਂ ਜਿਹੜੇ ਆ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਜਾਂਦੇ ਨੇ। ਇਸ ਵੇਲੇ ਅਸੀਂ ਪਠਾਨਕੋਟ ਦਾ ਹਲਕਾ ਭੋਆ ਸਰਹੱਦੀ ਇਲਾਕਾ ਹੈਗਾ ਨਰੋਟ ਜੈਮਲ ਸਿੰਘ, ਜਿੱਥੇ ਸਬ ਡਿਵੀਜ਼ਨ ਹੈਗੀ ਆ ਬਿਜਲੀ ਮਹਿਕਮੇ ਦੀ, ਉੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਇੱਥੇ ਕਿਵੇਂ ਜਿਹੜਾ ਬਿਜਲੀ ਮੁਲਾਜ਼ਮਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ। ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਹੈ ਤਾਂ ਕਾਰਨ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਮੁਲਾਜ਼ਮ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਉੱਥੇ ਇੰਜੀਨੀਅਰ ਸੀਗਾ, ਜੇਈ ਸੀਗਾ, ਉਹ ਇੱਥੇ ਡਿਊਟੀ ਇਮਾਨਦਾਰੀ ਦੇ ਨਾਲ ਕਰ ਰਿਹਾ ਸੀਗਾ। ਇੱਥੋਂ ਤੱਕ ਕਿ ਉਹਨਾਂ ਨੂੰ ਡੀਸੀ ਪਠਾਨਕੋਟ ਜਿਹੜੇ ਪਹਿਲੇ ਸੀਗੇ ਉਹਨਾਂ ਵੱਲੋਂ ਪ੍ਰਸ਼ੰਸਾ ਪੱਤਰ ਵੀ ਦਿੱਤਾ ਜਾ ਚੁੱਕਾ। ਉਸ ਦੀ ਜਿਹੜੀ ਅ, ਅ, ਕਹਿ ਸਕਦੇ ਹਾਂ ਪੋਸਟਿੰਗ ਜਿਹੜੀ ਕੀਤੀ ਗਈ ਹੈ, ਉਹਦੀ ਬਦਲੀ ਜਿਹੜੀ ਹੈ ਇੱਥੋਂ ਬਦਲ ਕੇ ਧਾਰ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜਾ ਸਿਆਸੀ ਪਾਰਟੀਆਂ ਵੱਲੋਂ ਇੱਕ ਨਿੱਜੀ ਰੰਜਿਸ਼ ਰੱਖਦੇ ਹੋਏ ਉਸ ਦੀ ਬਦਲੀ ਕਰਵਾਈ ਗਈ ਹੈ ਤੇ ਉਹਨਾਂ ਨੇ ਇੱਕੋ ਮੰਗ ਕੀਤੀ ਹੈ ਕਿ ਜਦੋਂ ਤੱਕ ਇਸ ਮੁਲਾਜ਼ਮ ਦੀ ਜਿਹੜੀ ਆ ਬਦਲੀ ਰੱਦ ਨਹੀਂ ਕੀਤੀ ਜਾਂਦੀ, ਉਦੋਂ ਤੱਕ ਜਿਹੜਾ ਇਹਨਾਂ ਦਾ ਪ੍ਰੋਟੈਸਟ ਐਦਾਂ ਹੀ ਚੱਲਦਾ ਰਹੇਗਾ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਇੱਕ ਵਾਰੀ ਫੇਰ ਦਿਖਾਵਾਂਗੇ। ਦੇਖ ਸਕਦੇ ਹੋ ਕਿੰਨਾ ਜ਼ੋਰ ਨਾਲ ਇਹ ਆਪਣੇ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਇਹਨਾਂ ਦਾ ਰੋਸ ਜਿਹੜਾ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੀ ਬਦਲੀ ਜਿਹੜੀ ਤੁਰੰਤ ਰੱਦ ਕੀਤੀ ਜਾਏ, ਨਹੀਂ ਤਾਂ ਇਸ ਤੋਂ ਵੱਡਾ ਜਿਹੜਾ ਪ੍ਰਦਰਸ਼ਨ ਉਹਨਾਂ ਵੱਲੋਂ ਕੀਤਾ ਜਾਏਗਾ। ਜੋ ਗੱਲਬਾਤ ਇਹਨਾਂ ਨੇ ਕੀਤੀ ਹੈ, ਕੀ ਇਹਨਾਂ ਦੀ ਮੰਗਾਂ ਹੈਗੀਆਂ, ਕੀ ਰੋਸ ਹੈਗਾ, ਉਹ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਮੈਂ ਸਲਵਿੰਦਰ ਕੁਮਾਰ ਜੀ, ਜ਼ਿਲ੍ਹਾ ਜ਼ਿਲ੍ਹਾ general secretary employee federation P S E B ਜ਼ਿਲ੍ਹਾ ਗੁਰਦਾਸਪੁਰ ਪਠਾਨਕੋਟ।
ਕੀ ਗੱਲਬਾਤ ਹੈਗੀ ਹੈ ਤੁਹਾਡੇ ਵੱਲੋਂ ਜਿਹੜਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ, ਕੀ ਰੀਜ਼ਨ ਹੈਗਾ?
ਪ੍ਰੋਟੈਸਟ ਕਰਨ ਦਾ ਸਾਡਾ ਕੋਈ ਦਿਲੋਂ ਇਰਾਦਾ ਨਹੀਂ, ਪਰ ਲੇਕਿਨ ਇਹ ਗੱਲ ਅਸੀਂ ਭਾਵੁਕ ਹੋ ਕੇ ਗੱਲ ਕਹਿ ਰਹੇ ਹਾਂ ਕਿ ਸਾਡੇ ਮਾਨਯੋਗ ਇੱਥੇ ਇੰਜੀਨੀਅਰ ਰਜੇਸ਼ ਕੁਮਾਰ ਜੀ ਜੇਈ ਸਾਹਿਬ, ਜੋ ਲਗਭਗ ਪਿਛਲੇ ਸਮੇਂ ਤੋਂ ਇੱਥੇ ਨਰੋਟ ਵਿਖੇ ਆਪਣੀ ਡਿਊਟੀ ਨਿਭਾ ਰਹੇ ਨੇ, ਸੋ ਇੱਥੋਂ ਦੇ ਕੁਝ ਜਿਹੜੀਆਂ ਪ੍ਰਧਾਨਗੀਆਂ ਲੈਣ ਵਾਸਤੇ ਲੋਕਾਂ ਨੇ ਜਿਹੜਾ ਆਪਣਾ ਇਹਨਾਂ ਨਾਲ ਅੰਦਰ ਖਾਤੇ ਜਿਹੜੀ ਉਹ ਕਿੱਡ ਰੱਖੀ ਸੀ, ਉਹਦੇ ਸੰਬੰਧ ਵਿੱਚ ਜੋ ਅੱਜ ਸਿਆਸੀ ਆਧਾਰ 'ਤੇ ਜਿਹੜੀ ਬਦਲੀ ਉਪ ਮੰਡਲ ਨਰੋਟ ਜੈਮਲ ਸਿੰਘ ਤੋਂ ਧਾਰ ਦੀ ਕਰਾਈ ਹੈ, ਸੋ ਸਮੁੱਚੇ ਮੁਲਾਜ਼ਮਾਂ ਵਿੱਚ ਇਸ ਚੀਜ਼ ਦੀ ਰੋਸ ਦੀ ਲਹਿਰ ਹੈ। ਸੋ ਅਸੀਂ ਇਸ ਚੀਜ਼ ਦੀ ਮੰਗ ਚਾਹੁੰਦੇ ਹਾਂ ਕਿ ਜਿਹੜੀ ਸਿਆਸੀ ਆਧਾਰ 'ਤੇ ਕੀਤੀ ਬਦਲੀ ਹੈ ਜਿਹੜੀ ਉਹ ਰਾਜਸੀ ਰੰਜਿਸ਼ ਰੱਖ ਕੇ ਕੀਤੀ ਗਈ ਹੈ। ਸੋ ਕਰਮਚਾਰੀ ਦਾ ਕੰਮਕਾਜ ਬਹੁਤ ਤਸੱਲੀ ਬਖਸ਼ ਹੈ, ਇਮਾਨਦਾਰੀ ਨਾਲ ਉਹ ਡਿਊਟੀ ਕਰ ਰਿਹਾ। ਲੋਕਲ ਨਰੋਟ ਜੈਮਲ ਸਿੰਘ ਦੇ ਉਹ ਰਹਿਣ ਵਾਲੇ ਨੇ, ਲੋਕਲ ਨਰੋਟ ਜੈਮਲ ਸਿੰਘ ਜੀ ਉਹ ਆਪਣੀ ਡਿਊਟੀ ਕਰ ਰਹੇ ਨੇ ਔਰ ਇੱਥੋਂ ਦੇ ਕੁਝ ਸਿਆਸੀ ਲੀਡਰਾਂ ਵੱਲੋਂ ਜਿਹੜੀ ਜਾਣਬੁੱਝ ਕੇ ਜਿਹੜੀ ਉਹਦੀ ਕਰਮਚਾਰੀ ਦੀ ਜਾਣਬੁੱਝ ਕੇ ਜਿਹੜੀ ਉਹ ਬਦਲੀ ਹੈ ਉਪ ਮੰਡਲ ਨਰੋਟ ਜੈਮਲ ਸਿੰਘ ਤੋਂ ਧਾਰ ਉਪ ਮੰਡਲ ਦੀ ਜਿਹੜੀ ਉਹ ਕਰਾਈ ਗਈ ਹੈ। ਸੋ ਇਸ ਨੂੰ ਸਿਆਸੀ ਆਧਾਰ 'ਤੇ ਜਿਹੜੀ ਬਦਲੀ ਕੀਤੀ ਗਈ ਹੈ ਉਹਨੂੰ ਆਪਾਂ ਰੱਦ ਕਰਨ ਦੀ ਮੰਗ ਚਾਹਾਂਗੇ ਔਰ ਅਸੀਂ ਪੁਰਜ਼ੋਰ ਸਰਕਾਰ ਨੂੰ ਵੀ ਇਸ ਚੀਜ਼ ਦੀ ਚੇਤਾਵਨੀ ਦਿੰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡੇ ਮੁਲਾਜ਼ਮਾਂ ਦਾ ਕੰਮ ਜਿਹੜਾ ਆਪਣੇ ਪੱਧਰ 'ਤੇ ਜੋ ਅਸੀਂ ਸਰਕਾਰ ਦੇ ਅਸੀਂ ਨੌਕਰ ਜ਼ਰੂਰ ਹਾਂ, ਪਰ ਅਸੀਂ ਆਪਣੀ ਡਿਊਟੀ ਇਮਾਨਦਾਰੀ ਨਾਲ, ਤਨਦੇਹੀ ਨਾਲ ਆਪਣੀ ਡਿਊਟੀ ਕਰ ਰਹੇ ਹਾਂ। ਸਾਡਾ ਨਰੋਟ ਜੈਮਲ ਸਿੰਘ ਦੇ ਵਿੱਚ ਪਹਿਲਾਂ ਹੀ ਇੱਥੇ ਬਹੁਤ ਹੀ ਪੀੜਤ ਹੈ, ਕਿਉਂਕਿ ਇਹ ਸਬ ਡਿਵੀਜ਼ਨ ਜਿਹੜੀ ਹੈ ਪਹਿਲਾਂ ਹੀ ਸਟਾਫ ਤੋਂ ਜਿਹੜੀ ਆ ਨਿਗੌਣੀ ਸਟਾਫ ਦੇ ਨਾਲ ਆਪਣੇ ਜਿਹੜੇ ਕੰਮਕਾਜ ਬੜੇ ਇਹ ਤਰੀਕੇ ਦੇ ਨਾਲ ਜਿਹੜਾ ਉਹ ਚਲਾ ਰਹੇ ਨੇ, ਸਿਸਟਮ ਦੇ ਨਾਲ ਚਲਾ ਰਹੇ ਨੇ। ਸੋ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇੱਥੋਂ ਦਾ ਜਿਹੜਾ ਕੰਮਕਾਜ ਸਮੁੱਚੇ ਰੂਪ ਦੇ ਵਿੱਚ ਚਲਾ ਰਹੇ ਸੀ। ਸੋ ਅੱਜ ਜਿਹੜੀ ਉਹ ਕੀਤੀ ਗਈ ਸਿਆਸੀ ਆਧਾਰ 'ਤੇ ਬਦਲੀ ਹੈ, ਉਹਨੂੰ ਅਸੀਂ ਪੂਰਨ ਰੂਪ ਦੇ ਵਿੱਚ ਅੱਜ ਸਮੁੱਚਾ ਸਬ ਡਿਵੀਜ਼ਨ ਦਾ ਜਿਹੜਾ ਮੁਲਾਜ਼ਮ ਹੈ, ਕਰਮਚਾਰੀ ਆ, ਉਹਨਾਂ ਦੇ ਵਿੱਚ ਇਸ ਚੀਜ਼ ਦੀ ਰੋਸ ਦੀ ਲਹਿਰ ਹੈ ਔਰ ਰੋਸ ਰੋ ਲਹਿਰ ਦੇ ਕਰਕੇ ਅੱਜ ਸਮੁੱਚੇ ਸਾਥੀ ਇੱਥੇ ਆਪਣਾ ਕੰਮਕਾਜ ਠੱਪ ਕਰਕੇ ਸਬ ਡਿਵੀਜ਼ਨ ਦੇ ਵਿੱਚ ਬੈਠੇ ਨੇ। ਔਰ ਅਸੀਂ ਮਾਨਯੋਗ ਆਪਣੇ ਵਧੀਕ ਨਿਗਰਾਨ ਇੰਜੀਨੀਅਰ ਇੰਜੀਨੀਅਰ ਜਸਵਿੰਦਰਪਾਲ ਜੀ ਐਕਸ਼ਨ ਸਿਟੀ ਪਠਾਨਕੋਟ, ਉਹਨਾਂ ਨੂੰ ਵੀ ਫੋਨ 'ਤੇ ਤਾਲਮੇਲ ਕੀਤਾ ਔਰ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਇਸ ਬਾਰੇ ਜਿਹੜੀ ਹੈ ਆਪਣਾ ਪ੍ਰਤੱਖ ਜਿਹੜਾ ਸਪਸ਼ਟ ਤੌਰ 'ਤੇ ਆਪਣੀਆਂ ਸਿਫਾਰਸ਼ਾਂ ਕਰਕੇ ਜਿਹੜੀ ਕਰਮਚਾਰੀ ਦੀ ਕੀਤੀ ਬਦਲੀ ਹੈ ਉਹ ਤੁਰੰਤ ਜਿਹੜੀ ਉਹ ਰੱਦ ਕਰਵਾਈ ਜਾਵੇ। ਔਰ ਆਪਣੇ ਜ਼ਿਲ੍ਹੇ ਦੇ ਸਾਡੇ ਐਸਸੀ ਨਿਗਰਾਨ ਇੰਜੀਨੀਅਰ ਜਿਹੜੇ ਗੁਰਦਾਸਪੁਰ ਆ, ਉਹਨਾਂ ਨੂੰ ਵੀ ਕੱਲ੍ਹ ਫੋਨ 'ਤੇ ਜਿਹੜੀ ਆ ਮਾਨਯੋਗ ਸਾਡੇ ਪ੍ਰਧਾਨ ਜੀ ਗੁਰਵੇਲ ਸਿੰਘ ਜੀ ਬਲਪੁਰੀਆ, ਪ੍ਰਧਾਨ ਪੰਜਾਬ ਇੰਪਲਾਈਜ਼ ਫੈਡਰੇਸ਼ਨ ਔਰ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਜਨਰਲ ਸੈਕਟਰੀ, ਉਹਨਾਂ ਨੇ ਕੱਲ੍ਹ ਫੋਨ 'ਤੇ ਵੀ ਇਹ ਕੀਤੀ ਜਿਹੜੀ ਗੱਲਬਾਤ ਹੈ ਔਰ ਉਹਨਾਂ ਨਾਲ ਐਸਸੀ ਸਾਹਿਬ ਨਾਲ ਪੂਰੀ ਵਾਰਤਾ ਦੇ ਵਿੱਚ ਗੱਲ ਹੋਈ ਹੈ ਔਰ ਜਾਣਬੁੱਝ ਕੇ ਜਿਹੜੀ ਇਹ ਬਦਲੀ ਹੈ ਜਿਹੜੀ ਸਾਡੀ ਜਿਹੜੀ ਉਹ ਕੀਤੀ ਗਈ ਹੈ। ਅਸੀਂ ਇਸ ਬਦਲੀ ਨੂੰ ਜਿਹੜਾ ਜਿੰਨਾ ਚਿਰ ਤੱਕ ਬਦਲੀ ਹੈ ਜਿਹੜੀ ਰੱਦ ਨਹੀਂ ਹੁੰਦੀ, ਓਨਾ ਚਿਰ ਤੱਕ ਸਬ ਡਿਵੀਜ਼ਨ ਨਰੋਟ ਜੈਮਲ ਸਿੰਘ ਦਾ ਸਮੁੱਚਾ ਕੰਮਕਾਜ ਜਿਹੜਾ ਉਹ ਠੱਪ ਰੱਖਾਂਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਾਡਾ ਜਿਹੜਾ ਡੈਪੂਟੇਸ਼ਨ ਹੈ ਤੁਰੰਤ ਹੀ ਹੁਣ ਜਾ ਕੇ ਆਪਣਾ ਮਾਨਯੋਗ ਵਧੀਕ ਨਿਗਰਾਨ ਇੰਜੀਨੀਅਰ ਸਿਟੀ ਮੰਡਲ ਪਠਾਨਕੋਟ ਐਕਸ਼ਨ ਸਾਹਿਬ ਨੂੰ ਜਾ ਕੇ ਆਪਾਂ ਮਿਲਾਂਗੇ ਔਰ ਸਾਰਾ ਜਿਹੜਾ ਅਗਲਾ ਐਕਸ਼ਨ ਆ ਜਿਹੜਾ ਸਾਡਾ ਉਹਨੂੰ ਆਪਾਂ ਨੋਟਿਸ ਦੇ ਕੇ ਤੇ ਅਗਲਾ ਐਕਸ਼ਨ ਆਪਾਂ ਦਿੱਤਾ ਜਾਵੇਗਾ। ਧੰਨਵਾਦ ਜੀ।
ਹਾਂਜੀ, ਆਪਣਾ
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਜੀ, ਜਿਹੜਾ ਐਜੀਟੇਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕੀ ਰੀਜ਼ਨ ਹੈਗਾ?
ਇਹ ਨਾ ਜੀ ਮੇਰੀ ਬਦਲੀ ਜਿਹੜੀ ਹੈ ਸਿਆਸੀ ਆਧਾਰ 'ਤੇ ਕੀਤੀ ਹੈ ਜੀ ਇਹਨਾਂ ਨੇ। ਮੈਨੂੰ ਪੱਚੀ ਸਾਲ ਹੋ ਗਏ ਲਗਾਤਾਰ ਕੰਮ ਕਰਦੇ, ਈਵਨ then ਕਿ ਮੈਨੂੰ ਚਾਰ ਪੰਜ ਸਾਲ ਤੋਂ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਨੀਲਮਾ ਜੀ ਸੀਗੇ, ਉਹਨਾਂ ਨੇ ਮੈਨੂੰ ਬਕਾਇਦਾ ਤੌਰ 'ਤੇ ਪ੍ਰਸ਼ੰਸਾ ਪੱਤਰ ਦਿੱਤਾ ਸੀ ਕੰਮ ਦੇ ਕੰਮ ਦੇ ਪੱਖੋਂ ਜੀ।
ਅੱਜ ਦੇ ਲਿਹਾਜ਼ 'ਚ ਜੋ ਵੀ ਹੈ, ਮੇਰੀ ਬਦਲੀ ਜਿਹੜੀ ਹੈ ਸਿਆਸੀ ਆਧਾਰ 'ਤੇ ਕਰ ਰਹੇ ਨੇ।
ਤੇ ਕੀ ਅੱਗੇ ਤੁਹਾਡਾ ਰਹੇਗਾ ਜੇਕਰ ਫਿਰ ਵੀ ਰਾ- ਰੱਦ ਨਹੀਂ ਕੀਤੀ ਜਾਂਦੀ ਬਦਲੀ, ਜਿੱਦਾਂ ਐਜੀਟੇਸ਼ਨ ਕੀਤਾ ਜਾ ਰਿਹਾ?
ਤੇ ਇਹ ਮੇਰੇ ਸਾਥੀ ਹੈਗੇ ਜੀ, ਸਾਰੇ ਮੇਰੇ ਨਾਲ ਨੇ ਜੀ, ਇਹ ਮੇਰੇ ਨਾਲ ਤੁਰੇ ਨੇ। ਇਹ ਕਹਿੰਦੇ ਵੀ ਅਸੀਂ ਜਿਹੜਾ ਪੂਰਾ ਇਹਦੇ ਖਿਲਾਫ ਜਿਹੜਾ ਆਪਾਂ ਆਪਾਂ ਸੰਘਰਸ਼ ਕਰਾਂਗੇ ਜੀ।
ਹਾਂਜੀ, ਆਪਣਾ
ਮੇਰਾ ਨਾਮ ਮਨਪ੍ਰੀਤ ਸਿੰਘ ਲਾਈਨਮੈਨ।
ਅ, ਕੀ ਗੱਲਬਾਤ ਹੈਗੀ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਗੱਲਬਾਤ ਇਸ ਤਰ੍ਹਾਂ ਕਿ ਸਾਡੇ ਜੂਨੀਅਰ ਇੰਜੀਨੀਅਰ ਰਜੇਸ਼ ਕੁਮਾਰ ਜੀ ਬਹੁਤ ਹੀ ਮਤਲਬ ਕਿ ਇਮਾਨਦਾਰ ਤਨਦੇਹੀ ਨਾਲ ਆਪਣੀ ਸੇਵਾ ਨਿਭਾ ਰਹੇ ਨੇ। ਇਹਨਾਂ 'ਤੇ ਸਿਆਸੀ ਆਧਾਰ ਨਾਲ ਇਹਨਾਂ ਦੀ ਬਦਲੀ ਨਰੋਟ ਸਬ ਡਿਵੀਜ਼ਨ ਤੋਂ ਧਾਰ ਕੀਤੀ ਗਈ ਆ, ਜੋ ਕਿ ਸਿਆਸੀ ਆਧਾਰ 'ਤੇ ਬਹੁਤ ਗਲਤ ਹੈ ਜੀ। ਅਤੇ ਸਾਡੇ ਮੁਲਾਜ਼ਮ ਇਸ ਦੇ ਬਦਲੀ ਦੇ ਮਤਲਬ ਖਿਲਾਫ ਨੇ। ਸਾਡੀ ਇਹੋ ਮੰਗ ਹੈ ਕਿ ਜਦੋਂ ਤੱਕ ਸਾਡੇ ਸਾਥੀ ਇੰਜੀਨੀਅਰ ਦੀ ਬਦਲੀ ਜਾਂ ਫਿਰ ਦੁਬਾਰਾ ਨਰੋਟ ਜੈਮਲ ਸਿੰਘ ਨਾ ਬਦਲ ਕੇ ਨਹੀਂ ਕੀਤੀ ਜਾਂਦੀ, ਉਹਨਾਂ ਤੇ ਸਾਡਾ ਸੰਘਰਸ਼ ਜਾਰੀ ਰਹੇਗਾ। ਧੰਨਵਾਦ ਜੀ।